ਕੋਈ ਵੀ ਬੈਂਕ ਦਸ ਲੱਖ ਤੋਂ ਰੁਪਈਆ, ਦਸ ਲੱਖ ਦਸ ਲੱਖ ਤਾਂ ਉਸ ਤੋਂ ਵੱਧ ਰੁਪਈਆ ਜੇਕਰ ਕੋਈ ਬੰਦਾ ਕਢਾਉਂਦਾ, ਉਹਦੀ ਜਾਣਕਾਰੀ ਡਿਸਟ੍ਰਿਕਟ ਦੇ ਮੁਖੀ ਨੂੰ ਦੇਣੀ ਹੋਏਗੀ। ਕੈਸ਼ ਵੈਨਾਂ ਹੈਗੀਆਂ ਨੇ ਜੋ ਕੈਸ਼ ਲੈ ਕੇ ਜਾਂਦੀਆਂ ਨੇ, ਉਹ ਕੈਸ਼ ਵੈਨਾਂ ਦੇ ਕੋਲ ਉਹਦੇ ਕੈਸ਼ ਦੇ ਪ੍ਰਾਪਤ ਕਾਗਜ਼ ਚਾਹੀਦੇ ਆ, ਕਿੱਥੋਂ ਆਇਆ ਪੈਸਾ, ਕਿੱਥੇ ਲੈ ਕੇ ਜਾਣਾ, ਡਾਕੂਮੈਂਟ ਹੋਣੇ ਚਾਹੀਦੇ ਆ ਉਹਦੇ।
ਹੂੰ
ਜੇਕਰ ਡਾਕੂਮੈਂਟ ਨਹੀਂ ਹੋਣਗੇ ਤਾਂ ਪੈਸਾ ਜ਼ਬਤ ਕਰ ਲਿਆ ਜਾਵੇਗਾ।
ਹੂੰ
ਹੁਣ ਥਰਡ ਪਾਰਟੀ ਪੈਸਾ ਵੀ ਨਹੀਂ ਕੋਈ ਪਹੁੰਚਾ ਸਕੇਗਾ। ਜੇ ਥਰਡ ਪਾਰਟੀ 'ਚ ਕੋਈ ਕਾਰ ਵਿੱਚ ਪੈਸੇ ਲੈ ਕੇ ਜਾ ਰਿਹਾ ਤੇ ਅੱਗੇ ਪੁਲਿਸ ਘੇਰ ਲੈਂਦੀ ਹੈ, ਉਹਨੂੰ ਘੇਰ ਕੇ ਪੈਸਾ ਕੱਢਦੀ ਹੈ, ਤਾਂ ਦੱਸੇ ਪੁੱਛਣਾ, ਦੱਸੋ ਜੀ ਤੁਸੀਂ ਪੈਸਾ ਕਿੱਥੋਂ ਆਇਆ, ਕਹਿੰਦੇ ਵੀ ਉਹ ਫਲਾਣੇ ਬੰਦੇ ਦਾ ਪੈਸਾ ਉੱਥੇ ਪਹੁੰਚਾਉਣਾ ਜੀ, ਮੈਂ ਨਹੀਂ ਪਹੁੰਚਾ ਸਕਦੇ।
ਹੂੰ ਚੋਣ ਕਮਿਸ਼ਨ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ, ਜਿਹਦੇ ਵਿੱਚ ਵੱਡੇ ਸੂਬਿਆਂ ਦੇ ਵੱਡੇ ਅਧਿਕਾਰੀਆਂ ਨੂੰ ਹਟਾ ਦਿੱਤਾ ਗਿਆ ਹੈ, ਜਿਹਦੇ ਵਿੱਚ ਉੱਤਰ ਪ੍ਰਦੇਸ਼ ਵੀ ਹੈ, ਬਿਹਾਰ ਵੀ ਹੈ, ਉੱਤਰਾਖੰਡ ਵੀ ਹੈ, ਹਿਮਾਚਲ ਪ੍ਰਦੇਸ਼ ਹੈ, ਗੁਜਰਾਤ ਹੈ। ਕਾਫੀ ਵੱਡੀ ਤੇ ਅਹਿਮ ਕਾਰਵਾਈ ਮੰਨੀ ਜਾ ਰਹੀ ਹੈ।
ਬਿਲਕੁਲ ਜੀ, ਪੱਛਮੀ ਬੰਗਾਲ ਵੀ ਹੈਗਾ ਜੀ, ਪੱਛਮੀ ਬੰਗਾਲ ਦਾ ਡੀਜੀਪੀ ਹਟਾਤਾ ਉਹਨਾਂ ਨੇ।
ਹੂੰ ਹੂੰ
ਤੇ ਇਦਾਂ ਦਾ ਜਿਹੜਾ ਹੁੰਦਾ ਨਾ ਧਰਮਿੰਦਰ ਜੀ, ਚੋਣ ਕਮਿਸ਼ਨ ਦਾ ਇੱਕ ਦਬਦਬਾ ਹੁੰਦਾ।
ਜੀ।
ਜਦੋਂ ਚੋਣਾਂ ਚੱਲਦੀਆਂ ਨੇ ਨਾ, ਉਦੋਂ ਇੱਕ ਚੋਣ ਕਮਿਸ਼ਨ ਨੇ ਆਪਣਾ ਪ੍ਰਭਾਵ ਦਿਖਾਉਣਾ ਹੁੰਦਾ ਸਾਰੇ ਪਾਸੇ, ਕਿਉਂਕਿ ਸਾਰਾ ਹੁਣ ਦੇਸ਼ ਚੋਣ ਚੋਣ ਕਮਿਸ਼ਨ ਦੇ ਅਧੀਨ ਆ ਗਿਆ ਇਸ ਟਾਈਮ।
ਹੂੰ ਜੀ।
ਨਾ ਨਰਿੰਦਰ ਮੋਦੀ ਚੱਲਦੀ ਹੈ ਇਸ ਟਾਈਮ, ਨਾ ਕਿਸੇ ਭਗਵੰਤ ਮਾਨ ਦੀ, ਨਾ ਕਿਸੇ ਕੇਜਰੀਵਾਲ ਦੀ, ਕਿਸੇ ਦੀ ਨਹੀਂ ਚੱਲਦੀ ਇਸ ਟਾਈਮ।
ਹੂੰ ਹੂੰ
ਤੇ ਹੁਣ ਤੁਸੀਂ ਮਹਿਸੂਸ ਕਰ ਰਹੇ ਹੋਵੋਗੇ ਕਿ ਬੜਾ ਕਲੀਨ ਜਿਹਾ ਬਾਈ ਤਰੀਕ ਤੱਕ ਨਾ, ਬਾਈ ਤਰੀਕ ਤੱਕ ਲੰਬੀ ਹੈ ਖੈਰ,
ਹੂੰ
ਕੱਲ੍ਹ ਤੱਕ ਕੱਲ੍ਹ ਤੱਕ ਮੇਰੇ ਖਿਆਲ 'ਚ ਬਹੱਤਰ ਘੰਟੇ ਹੋ ਜਾਣਗੇ, ਅੱਜ ਹੋ ਗਏ ਮੇਰੇ ਖਿਆਲ 'ਚ। ਤੁਹਾਨੂੰ ਅੱਜ ਕਿਤੇ ਵੀ ਕੋਈ ਵੀ ਸਿਆਸੀ ਪੋਸਟਰ ਨਹੀਂ ਨਜ਼ਰ ਆਏਗਾ, ਤੁਹਾਨੂੰ ਕਿਤੇ ਕੋਈ ਸਿਆਸੀ ਹੋਰਡਿੰਗ ਨਜ਼ਰ ਨਹੀਂ ਆਏਗਾ, ਕਿਸੇ ਸਿਆਸੀ ਲੀਡਰ ਦੀ ਫੋਟੋ ਨਜ਼ਰ ਨਹੀਂ ਆਏਗੀ ਤੁਹਾਨੂੰ ਆਏਗੀ।
ਹੂੰ ਜੀ।
ਸਾਰਾ ਕੁਛ ਉਹਨੇ ਕਲੀਨ ਕਰ ਦੇਣਾ।
ਹੂੰ
ਤੁਸੀਂ ਜਿੱਦਾਂ ਨਾ ਜਿਵੇਂ ਕਰੋਨਾ ਹੁੰਦਾ, ਜਿਵੇਂ ਕਰੋਨਾ ਨੇ ਕੰਮ ਕੀਤਾ ਸੀ ਨਾ, ਕਰੋਨਾ ਨੇ ਬਈ ਕਿੱਦਾਂ ਦਾ ਮੌਸਮ ਸਾਫ਼ ਕਰਤਾ ਸੀ ਬਿਲਕੁਲ ਹੀ, ਤੁਹਾਨੂੰ ਪਹਾੜ ਨਜ਼ਰ ਆਉਣ ਲੱਗੇ ਸੀਗੇ।
ਹੂੰ ਹੂੰ
ਹੋਇਆ ਇਸ ਤਰ੍ਹਾਂ ਦਾ ਕਿੰਨੇ ਕਿੰਨੇ ਵਧੀਆ ਨੰਬਰ ਪਹਾੜ ਨਜ਼ਰ ਆਉਂਦੇ ਤੁਹਾਨੂੰ, ਇੱਥੋਂ ਸਾਫ਼ ਸੁਥਰਾ ਮੌਸਮ ਸੀਗਾ, ਤੁਹਾਨੂੰ ਤੁਹਾਡੀਆਂ ਅੱਖਾਂ 'ਚ ਧੁੰਦ ਧੁੰਦ ਨਹੀਂ ਪੈਂਦੀ, ਧੂੜ ਨਹੀਂ ਪੈਂਦੀ ਸੀਗੀ।
ਜੀ। ਹੂੰ
ਤੇ ਇੱਦਾਂ ਹੀ ਹੁਣ ਚੋਣ ਕਮਿਸ਼ਨ ਦਾ ਇਹ ਕੰਮ ਹੋ ਗਿਆ। ਚੋਣ ਕਮਿਸ਼ਨ ਨੇ ਇੱਦਾਂ ਹੀ ਕਰਨਾ, ਜਿੱਥੇ ਮਾੜਾ ਮੋਟਾ ਲੱਗਦਾ ਕੋਈ ਐਰਰ ਨਾ, ਉਹਨੇ ਚੋਣ ਕਮਿਸ਼ਨ ਨੇ ਕਰ ਦੇਣਾ।
ਹੂੰ
ਪਰ ਚੋਣ ਕਮਿਸ਼ਨ ਤੇ ਸਾਡੀਆਂ ਨਜ਼ਰਾਂ, ਸਾਡੀਆਂ ਜਿਹੜਾ ਗੱਲਬਾਤ ਉਹ ਆਲੋਚਨਾਤਮਕ ਤਰੀਕੇ ਨਾਲ ਵੀ ਹੁੰਦੀ ਆ, ਕਿਉਂਕਿ ਜਿਹੜੀ ਪ੍ਰਕਿਰਿਆ ਚੋਣ ਕਮਿਸ਼ਨ, ਮੁੱਖ ਚੋਣ ਕਮਿਸ਼ਨ ਨੂੰ ਨਿਯੁਕਤ ਕਰਨ ਦੀ ਨਰਿੰਦਰ ਮੋਦੀ ਨੇ ਕੀਤੀ ਆ, ਉਹ ਟੋਟਲੀ ਸੱਤਾਧਾਰੀ ਪਾਰਟੀ ਦੇ ਪੱਖ 'ਚ ਹੈ, ਟੋਟਲੀ ਉਹ ਬੀਜੇਪੀ ਦੇ ਪੱਖ 'ਚ ਹੈਗੀ ਆ।
ਹੂੰ ਹੂੰ
ਸਿੰਗਲ ਮੈਨ ਇੱਕ ਪ੍ਰਧਾਨ ਮੰਤਰੀ ਚੋਣ ਕਮਿਸ਼ਨ ਨੂੰ ਚੁਣ ਸਕਦਾ ਹੈ, ਸਿੰਗਲ ਮੈਨ।
ਉਹਦਾ ਚਹੇਤਾ ਹੋਵੇ, ਕੋਈ ਵੀ ਚਹੇਤਾ ਹੋਵੇ ਪ੍ਰਧਾਨ ਮੰਤਰੀ ਦਾ, ਉਹ ਚੋਣ ਕਮਿਸ਼ਨ ਚੁਣ ਸਕਦਾ ਹੈ। ਇਹ ਬੜੀਆਂ ਵੱਡੀਆਂ ਬੜੀ ਵੱਡੀ ਤੇ ਬੜੀ ਖਤਰਨਾਕ ਗੱਲ ਹੋਈ ਆ ਭਾਰਤ ਵਿੱਚ, ਜਿਸ ਨੇ ਸਾਡੇ ਦੇਸ਼ ਦਾ ਹਾਕਮ ਪੈਦਾ ਕਰਨਾ, ਜਿਸ ਨੇ ਸਾਡੇ ਦੇਸ਼ ਦਾ ਹਕੂਮਤ ਜਿਸ ਦੇ ਹਵਾਲੇ ਕਰਨੀ ਆ, ਉਹ ਪ੍ਰਕਿਰਿਆ ਹੀ ਸਹੀ ਨਹੀਂ, ਉਹ ਪ੍ਰਕਿਰਿਆ ਨਿਰਪੱਖ ਨਹੀਂ ਹੈਗੀ, ਉਹ ਪ੍ਰਕਿਰਿਆ ਹੀ ਪੱਖਪਾਤ ਆ। ਉਹ ਪ੍ਰਕਿਰਿਆ ਦੇ ਵਿੱਚ ਉਹ ਪ੍ਰਕਿਰਿਆ ਵਿੱਚ ਵੀ ਨਿਰਾ ਪੱਖਪਾਤ ਹੈ। ਉਸ ਪ੍ਰਕਿਰਿਆ ਨੂੰ ਨਿਰਪੱਖਤਾ ਨਜ਼ਰ ਆਉਣੀ ਚਾਹੀਦੀ ਸੀਗੀ।
ਹੂੰ
ਸਾਡੇ ਦੇਸ਼ ਵਿੱਚ, ਸਾਡੇ ਮੁਲਕ 'ਚ ਜਿਹੜੀ ਪ੍ਰਕਿਰਿਆ ਚੋਣ ਕਰਾ ਰਹੀ ਆ, ਜਿਹੜਾ ਜਿਹੜਾ ਵਿਅਕਤੀ ਚੋਣ ਕਰਾ ਰਿਹਾ, ਉਹ ਉਹਦੇ ਉੱਤੇ ਕੋਈ ਵੀ ਇਲਜ਼ਾਮ ਨਹੀਂ ਹੋਣਾ ਚਾਹੀਦਾ ਕਿ ਉਹ ਬੰਦਾ ਕਿਸ ਦੇ ਪੱਖ 'ਚ ਹੈ, ਉਹ ਬੰਦਾ ਕਿਹਦਾ ਕੀ ਰਿਹਾ, ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਚੋਣ ਕਮਿਸ਼ਨ ਤਾਂ ਵੈਸੇ ਕੋਈ ਇਹੋ ਜਿਹਾ ਬੰਦਾ ਬਣਨਾ ਚਾਹੀਦਾ ਜਿਹੜਾ ਨਿਰਪੱਖਤਾ ਦਾ ਸਬੂਤ ਹੋਵੇ, ਤੇ ਉਹਦੀ ਚੋਣ ਪ੍ਰਕਿਰਿਆ ਹੀ ਸਾਡੇ ਅਸੀਂ ਸ਼ੱਕ 'ਚ ਰਹਿ ਖੜੇ ਹਾਂ। ਇਸੇ ਕਰਕੇ ਇਸੇ ਕਰਕੇ ਇਸੇ ਕਰਕੇ ਜਦੋਂ ਡੀਜੀਪੀ ਬਦਲਿਆ ਪੱਛਮੀ ਬੰਗਾਲ ਦਾ, ਤਾਂ ਤ੍ਰਿਣਮੂਲ ਕਾਂਗਰਸ ਨੇ ਸਿੱਧਾ ਇਲਜ਼ਾਮ ਲਾਤਾ, ਕਹਿੰਦੇ ਇੱਥੋਂ ਸਪਸ਼ਟ ਹੋ ਗਿਆ ਕਿ ਨਰਿੰਦਰ ਮੋਦੀ ਮਤਲਬ ਭਾਜਪਾ ਤੇ ਚੋਣ ਕਮਿਸ਼ਨ 'ਚ ਆਪਸ ਵਿੱਚ ਮਿਲੀ ਭੁਗਤ ਹੈ।
ਹੂੰ ਹੂੰ
ਜਦੋਂ ਪੱਛਮੀ ਬੰਗਾਲ ਦਾ ਡੀਜੀਪੀ ਬਦਲਿਆ
ਹੂੰ
ਤਾਂ ਇਹ ਉਹਨੂੰ ਕਹਿਣ ਦਾ ਹੀਹਾ ਪੈ ਗਿਆ ਨਾ, ਤਾਂ ਹੀਹਾ ਪੈ ਗਿਆ ਕਿਉਂਕਿ ਚੋਣ ਪ੍ਰਕਿਰਿਆ ਹੀ ਗਲਤ ਆ ਚੋਣ ਕਮਿਸ਼ਨ ਦੀ।
ਹੂੰ
ਨਹੀਂ, ਚੋਣ ਕਮਿਸ਼ਨ ਨੂੰ ਕਹਿੰਦਾ ਜੇ ਐਦਾਂ ਬਦਲੀਆਂ, ਹੁਣ ਡੀਜੀਪੀ ਸਾਡਾ ਬਦਲਿਆ ਗਿਆ, ਉਹ 'ਚ ਕੀ ਪ੍ਰੋਬਲਮ ਹੈਗੀ ਆ, ਕੋਈ ਦਿੱਕਤ ਨਹੀਂ ਤੁਹਾਨੂੰ ਦੱਸੀ ਨਹੀਂ ਗਈ।
ਹੂੰ
ਪਰ ਦੂਜੇ ਪਾਸੇ ਗ੍ਰਹਿ ਸਕੱਤਰ ਬਦਲੇ ਨੇ।
ਹੂੰ
ਗ੍ਰਹਿ ਸਕੱਤਰ ਜਿਵੇਂ ਕਿ ਗੁਜਰਾਤ ਦਾ ਗ੍ਰਹਿ ਸਕੱਤਰ ਪੰਕਜ ਜੋਸ਼ੀ ਬਦਲਤਾ, ਗੁਜਰਾਤ ਤਾਂ ਭਾਜਪਾ ਦੀ ਸਰਕਾਰ ਹੈ, ਉਹ ਬਦਲਤਾ, ਚਲੋ ਇੱਕ ਅੱਧਾ ਬਦਲਤਾ ਉਹਨਾਂ ਭਾਜਪਾ ਵਾਲਿਆਂ ਦਾ ਵੀ, ਤੇ ਬਾਕੀ ਹੋਰ ਬਦਲਤੇ। ਤੇ ਯੂਪੀ ਦਾ ਸੰਜੇ ਪ੍ਰਸਾਦ ਆ, ਉਹ ਵੀ ਭਾਜਪਾ ਦਾ ਹੈਗਾ। ਝਾਰਖੰਡ ਦਾ ਅਰਵਾ ਰਾਜਕਮਲ, ਬਿਹਾਰ ਦਾ ਐਸ ਸਿਧਾਰਥ, ਹਿਮਾਚਲ ਦਾ ਅਭਿਸ਼ੇਕ ਜੈਲ, ਉੱਤਰਾਖੰਡ ਦਾ ਸ਼ੈਲੇਸ਼ ਬਾਗੋਲੀ ਬਦਲਤਾ।
ਹੂੰ
ਹੁਣ ਚੋਣ ਕਮਿਸ਼ਨ ਨੇ ਇਹਨਾਂ ਇਹਨਾਂ ਜ਼ਿਆਦਾਤਰ ਇਹ ਭਾਜਪਾ ਦੇ
ਜੀ
ਚੋਣ ਕਮਿਸ਼ਨ ਨੇ ਇਹ ਬਦਲੇ ਨੇ, ਬਦਲ ਕੇ ਇੱਕ ਲਾਈਨ ਕਹੀ ਆ ਚੋਣ ਕਮਿਸ਼ਨ ਨੇ, ਉਹ ਕਹੀ ਆ ਕਿ ਜਿਹੜੇ ਅਸੀਂ ਇਹ ਗ੍ਰਹਿ ਸਕੱਤਰ ਤੇ ਮੁੱਖ ਮੰਤਰੀ ਦੀ ਆਪਸ ਵਿੱਚ ਬਹੁਤ ਸਾਂਝ ਹੁੰਦੀ ਆ, ਕਿਉਂਕਿ ਗ੍ਰਹਿ ਸਕੱਤਰ ਤੇ ਮੁੱਖ ਮੰਤਰੀ ਨੇ ਆਪਸ 'ਚ ਮਿਲੀ ਭੁਗਤ ਕਰਕੇ, ਆਪਸ 'ਚ ਗੱਲਾਂ ਕਰਕੇ ਦੇਸ਼ ਵਿੱਚ ਪੂਰੀ ਨਿਆਂ ਸਿਸਟਮ ਨੂੰ ਸੈੱਟ ਕਰਨਾ ਹੁੰਦਾ ਉਹ ਆਪਸ 'ਚ। ਇਸ ਕਰਕੇ ਸਾਨੂੰ ਗ੍ਰਹਿ ਸਕੱਤਰ ਅਤੇ ਮੁੱਖ ਮੁੱਖ ਮੰਤਰੀ ਦੀ ਆਪਸ 'ਚ ਮਿਲੀ ਭੁਗਤ ਕਰਕੇ ਕੋਈ ਚੋਣਾਂ ਵਿੱਚ ਦਖਲਅੰਦਾਜ਼ੀ ਨਾ ਹੋ ਜਾਵੇ, ਇਸ ਕਰਕੇ ਅਸੀਂ ਇਹ ਬਦਲ ਦਿੱਤੇ ਗਏ ਆ।
ਹੂੰ
ਚੋਣ ਕਮਿਸ਼ਨ ਨੇ ਕੱਲ ਹੋਰ ਵੀ ਕੁਝ ਐਲਾਨ ਕੀਤੇ ਆ, ਇਹ ਵੀ ਬੜੇ ਬੜੀ ਵੱਡੀ ਗੱਲ ਹੈ। ਉਹ ਹੈਗੇ ਨੇ ਕਿ ਹੁਣ ਕੋਈ ਵੀ ਬੈਂਕ ਕੋਈ ਵੀ ਬੈਂਕ ਵੈਸੇ ਤਾਂ ਖਾਸ ਕਰਕੇ ਪੰਜਾਬ ਦੇ ਉਹਨੇ ਗੱਲ ਕੀਤੀ ਹੈ, ਪਰ ਨਹੀਂ, ਇਹ ਸਾਰੇ ਹਿੰਦੁਸਤਾਨ ਦੇ ਲਾਗੂ ਹੁੰਦੀ ਆ।
ਹੂੰ
ਕੋਈ ਵੀ ਬੈਂਕ ਦਸ ਲੱਖ ਤੋਂ ਰੁਪਈਆ ਦਸ ਲੱਖ ਦਸ ਲੱਖ ਤਾਂ ਉਸ ਤੋਂ ਵੱਧ ਰੁਪਈਆ ਜੇਕਰ ਕੋਈ ਬੰਦਾ ਕਢਾਉਂਦਾ, ਉਹਦੀ ਜਾਣਕਾਰੀ ਡਿਸਟ੍ਰਿਕਟ ਦੇ ਮੁਖੀ ਨੂੰ ਦੇਣੀ ਹੋਏਗੀ। ਮੁਖੀ ਕੌਣ ਹੁੰਦਾ? ਡਿਪਟੀ ਕਮਿਸ਼ਨਰ, ਚੋਣ ਅਧਿਕਾਰੀ, ਮੁੱਖ ਚੋਣ ਅਧਿਕਾਰੀ ਹੁੰਦਾ ਜ਼ਿਲ੍ਹੇ ਦਾ। ਜਿਹੜਾ ਡੀਸੀ ਆ ਉਹ ਚੋਣ ਅਧਿਕਾਰੀ ਹੈ ਇਸ ਟਾਈਮ ਜ਼ਿਲ੍ਹੇ ਦਾ, ਨਾਲ ਡੀਸੀ ਦੇ ਨਾਲ ਚੋਣ ਅਧਿਕਾਰੀ ਵੀ ਹੈਗਾ, ਡਿਸਟ੍ਰਿਕਟ ਮੈਜਿਸਟ੍ਰੇਟ ਵੀ ਆ ਉਹ, ਤੇ ਹੁਣ ਚੋਣ ਅਧਿਕਾਰੀ ਵੀ ਨਾਲ ਹੈਗਾ ਜ਼ਿਲ੍ਹੇ ਦਾ। ਉਸ ਨੂੰ ਸੌਂਪਣੀ ਹੋਏਗੀ ਲਿਸਟ। ਤੇ ਜਿਹੜੇ ਜੇਕਰ ਕਿਸੇ ਦਸ ਲੱਖ ਤੋਂ। ਅਗਲੀ ਗੱਲ ਹੋਰ ਵੀ ਕਰਤੀ, ਕਿਹੜੇ ਕੈਸ਼ ਵੈਨਾਂ ਹੈਗੀਆਂ ਨੇ ਜੋ ਕੈਸ਼ ਲੈ ਕੇ ਜਾਂਦੀਆਂ ਨੇ, ਉਹ ਕੈਸ਼ ਵੈਨਾਂ ਦੇ ਕੋਲ ਉਹਦੇ ਕੈਸ਼ ਦੇ ਪ੍ਰਾਪਤ ਕਾਗਜ਼ ਚਾਹੀਦੇ ਆ।
ਹੂੰ
ਕਿੱਥੋਂ ਆਇਆ ਪੈਸਾ, ਕਿੱਥੇ ਲੈ ਕੇ ਜਾਣਾ, ਡਾਕੂਮੈਂਟ ਹੋਣੇ ਚਾਹੀਦੇ ਆ ਉਹਦੇ। ਜੇਕਰ ਡਾਕੂਮੈਂਟ ਨਹੀਂ ਹੋਣਗੇ ਤਾਂ ਪੈਸਾ ਜ਼ਬਤ ਕਰ ਲਿਆ ਜਾਵੇਗਾ।
ਹੂੰ
ਹੋਰ ਵੀ ਗੱਲ ਕੀਤੀ ਹੈ ਨਾਲ, ਕੋਈ ਵੀ ਵਿਅਕਤੀ ਥਰਡ ਪਾਰਟੀ, ਫਰਜ਼ ਕਰ ਲਓ ਵੀ ਮੈਂ ਮੈਨੂੰ ਧਰਮਿੰਦਰ ਕਹਿ ਦਿੰਦਾ ਕਿ ਕਿੱਦਾਂ ਸਾਹਿਬ ਤੁਸੀਂ ਮੇਰਾ ਪੈਸਾ ਮੇਰੇ ਪੈਸਾ ਫੰਡ ਉੱਥੋਂ ਪਹੁੰਚਾ ਦਿਓ, ਨਹੀਂ ਪਹੁੰਚਾ ਸਕਦਾ ਬੰਦਾ ਕੋਈ।
ਹੂੰ ਹੂੰ
ਹੁਣ ਥਰਡ ਪਾਰਟੀ ਪੈਸਾ ਵੀ ਨਹੀਂ ਕੋਈ ਪਹੁੰਚਾ ਸਕੇਗਾ। ਜੇ ਥਰਡ ਪਾਰਟੀ 'ਚ ਕੋਈ ਕਾਰ ਵਿੱਚ ਪੈਸੇ ਲੈ ਕੇ ਜਾ ਰਿਹਾ ਤੇ ਅੱਗੇ ਪੁਲਿਸ ਘੇਰ ਲੈਂਦੀ ਹੈ, ਉਹਨੂੰ ਘੇਰ ਕੇ ਪੈਸਾ ਕੱਢਦੀ ਹੈ, ਤਾਂ ਦੱਸੇ ਪੁੱਛਣਾ, ਦੱਸੋ ਜੀ ਤੁਸੀਂ ਇਹ ਪੈਸਾ ਕਿੱਥੋਂ ਆਇਆ, ਕਹਿੰਦੇ ਵੀ ਉਹ ਫਲਾਣੇ ਬੰਦੇ ਦਾ ਪੈਸਾ ਉੱਥੇ ਪਹੁੰਚਾਉਣਾ ਜੀ ਮੈਂ, ਨਹੀਂ ਪਹੁੰਚਾ ਸਕਦੇ, ਇਹ ਵੀ ਨਹੀਂ ਕਰ ਸਕਦੇ। ਇਹ ਵੀ ਇੱਕ ਜਿਹੜੀਆਂ ਪ੍ਰੈਸਾਂ ਜਿਹੜੀਆਂ ਕਿ ਹੋਰਡਿੰਗ ਛਾਪਦੀਆਂ ਨੇ, ਜਿਹੜੀਆਂ ਕਿ ਆਹ ਪੋਸਟਰ ਛਾਪਦੀਆਂ ਨੇ, ਕੋਈ ਵੀ ਹੋਰਡਿੰਗ ਤੇ ਪੋਸਟਰ ਛਾਪਣ ਵਾਲੀ ਕੋਈ ਵੀ ਪ੍ਰੈਸ ਰਿਕਾਰਡ ਰੱਖੇਗੀ ਪੂਰਾ, ਕਿੱਥੇ ਕਿੰਨੇ ਹੋਰਡਿੰਗ ਛਪੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five Channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।